ਕਿਹੜੇ ਲੋਕਾਂ ਨੂੰ A1 certificate ਦੀ ਨਹੀਂ ਲੋੜ ਪੈਂਦੀ ਜੇ ਉਹਨਾਂ ਨੇ ਆਪਣੇ ਪਾਰਟਨਰ ਨੂੰ, ਆਪਣੇ ਸਪਾਊਸ ਨੂੰ ਇੰਡੀਆ ਤੋਂ ਇੱਥੇ ਬੁਲਾਉਣਾ ਹੋਵੇ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾਂ ਆ ਜਾਂਦੇ ਨੇ ਉਹ ਲੋਕ ਜਿਨ੍ਹਾਂ ਦੇ ਕੋਲ ਜਰਮਨ ਨੂੰ ਛੱਡ ਕੇ ਯੂਰਪ ਦੇ ਬਾਕੀ ਦੇਸ਼ਾਂ ਦੀ ਸਿਟੀਜ਼ਨਸ਼ਿਪ ਆ ਤੇ ਉਹ ਜਰਮਨੀ 'ਚ ਆ ਕੇ ਰਹਿ ਰਹੇ ਆ ਤੇ ਉਹਨਾਂ ਨੇ ਆਪਣੇ ਸਪਾਊਸ ਨੂੰ ਇੰਡੀਆ ਤੋਂ ਬੁਲਾਉਣਾ ਆ ਇੱਥੇ, ਠੀਕ ਹੈ ਜੀ। ਜਰਮਨ ਨੂੰ ਛੱਡ ਕੇ ਕਹਿ ਰਿਹਾ ਇੱਕ ਵਾਰ ਫਿਰ। ਤੇ ਮੰਨ ਲਓ ਕੋਈ ਇਟਲੀ ਤੋਂ ਆਇਆ, ਪੋਰਤਗਾਲ ਤੋਂ ਆਇਆ, ਸਪੇਨ ਤੋਂ ਆਇਆ, ਠੀਕ ਹੈ ਜੀ, ਤੇ ਉਹਨਾਂ ਕੋਲ ਉੱਥੇ ਦੀ ਸਿਟੀਜ਼ਨਸ਼ਿਪ ਆ ਤੇ ਉਹ ਇੱਥੇ ਆ ਕੇ ਰਹਿ ਰਹੇ ਆ ਤੇ ਉਹਨੇ ਆਪਣੇ ਸਪਾਊਸ ਨੂੰ ਇੰਡੀਆ ਤੋਂ ਬੁਲਾਉਣਾ ਆ, ਠੀਕ ਹੈ ਜੀ, ਉਹਨੂੰ A1 certificate ਦੀ ਨਹੀਂ ਲੋੜ ਪਏਗੀ। ਇਸ ਤੋਂ ਇਲਾਵਾ ਜਿਹੜੇ ਆਪਣਾ Fachkraft ਚ ਆਉਂਦੇ ਨੇ, ਜਿਵੇਂ ਆਪਣਾ ਕੰਪਿਊਟਰ, IT, ਕੋਈ Forscher ਹਨਾ, ਜਿੱਦਾਂ ਕੋਈ ਸਾਇੰਟਿਸਟ ਹੁੰਦੇ ਆ ਜਾਂ ਪ੍ਰੋਫੈਸਰ, ਕੋਈ ਡਾਕਟਰ, ਜਿਹੜੇ Fachkraft ਵਿੱਚ ਆਉਂਦੇ ਆ, ਠੀਕ ਹੈ ਜੀ, ਉਹ ਲੋਕਾਂ ਨੂੰ ਵੀ ਜੇ ਉਹਨਾਂ ਨੇ ਆਪਣੇ ਸਪਾਊਸ ਨੂੰ ਇੰਡੀਆ ਤੋਂ ਬੁਲਾਉਣਾ ਹੋਵੇ ਤੇ ਉਹਨਾਂ ਨੂੰ ਵੀ ਇਹਦੀ ਨਹੀਂ ਲੋੜ ਪੈਂਦੀ A1 certificate ਦੀ। ਈਵਨ ਉਹ ਤਾਂ ਆਪਣੇ ਮਾਪਿਆਂ ਨੂੰ ਵੀ, ਆਪਣੇ ਪੇਰੈਂਟਸ ਨੂੰ ਵੀ ਨਾਲ ਰੱਖ ਸਕਦੇ ਆ। ਇਸ ਤੋਂ ਇਲਾਵਾ ਜਿਨ੍ਹਾਂ ਦੇ ਕੋਲ ਆਪਣਾ ਬਲੂ ਕਾਰਡ ਹੁੰਦਾ ਆ ਜਾਂ ਫਿਰ ਜਿਨ੍ਹਾਂ ਦੇ ਕੋਲ ਆਪਣਾ ICT card ਜਾਂ ਮੋਬਾਈਲ ICT card ਜਾਂ ਫਿਰ ਪੈਰਾਗ੍ਰਾਫ 18, ਮੈਂ ਇੱਥੇ ਨਾਲ ਅਟੈਚ ਕਰ ਦਿੰਦਾ ਸਾਰਾ ਕੁਝ ਤੇ ਮੈਨੂੰ ਵੀ ਜ਼ੁਬਾਨੀ ਯਾਦ ਨਹੀਂ ਹੈਗਾ। ਇਹ ਮੈਂ ਅਟੈਚ ਕਰ ਰਿਹਾ ਇੱਥੇ ਤੇ ਤੁਸੀਂ ਇੱਥੇ ਦੇਖ ਲਿਓ ਵੀਡੀਓ ਪੌਜ਼ ਕਰਕੇ। ਜੇ ਤੁਹਾਡੇ ਵਿੱਚੋਂ ਕਿਸੇ ਭੈਣ ਭਰਾ ਦੇ ਕੋਲ ਜਿਹੜਾ ਜਰਮਨੀ ਦੇ ਵਿੱਚ ਰਹਿ ਰਿਹਾ, ਇਸ ਪੈਰਾਗ੍ਰਾਫ, ਇਸ Absatz ਦੇ ਨਾਲ Aufenthaltstitel ਆ ਜਾਂ ਬਲੂ ਕਾਰਡ ਆ ਜਾਂ ICT card ਆ, ਠੀਕ ਹੈ ਜੀ, ਤੇ ਜਾਂ ਕੋਈ Fachkraft ਵਿੱਚ ਆਂਦਾ ਆ। ਇਸ ਤੋਂ ਇਲਾਵਾ Schutzberechtigte Person im Asylgesetz, asylum ਜਿਨ੍ਹਾਂ ਨੇ ਲਈ ਸੀ ਇੱਥੇ ਆ ਕੇ ਤੇ ਜਿਨ੍ਹਾਂ ਨੇ ਡੇ 1 ਤੋਂ ਹੀ, ਜਿਨ੍ਹਾਂ ਦੀ ਅਜ਼ੀਲ ਪਾਸ ਹੋ ਗਈ ਹੋਈ ਆ, ਕੇਸ ਪਾਸ ਹੋ ਗਿਆ ਹੋਇਆ ਹੈ, ਠੀਕ ਹੈ ਜੀ, ਤੇ ਜਿਨ੍ਹਾਂ ਨੇ ਡੇ 1 ਤੋਂ ਹੀ ਕਹਿ ਦਿੱਤਾ ਸੀ ਕਿ ਮੈਂ ਪਹਿਲੀ ਪ੍ਰੋਟੋਕੋਲ ਦੇ ਵਿੱਚ, ਪਹਿਲੇ ਬਿਆਨਾਂ 'ਚ ਕਿ ਮੈਂ ਇੰਡੀਆ ਵਿਆਹਿਆ ਹੋਇਆ ਆ, ਤੇ ਉਹਨਾਂ ਨੂੰ ਵੀ ਜੇ ਉਹਨਾਂ ਨੇ ਆਪਣੇ ਸਪਾਊਸ ਨੂੰ ਇੰਡੀਆ ਤੋਂ ਇੱਥੇ ਬੁਲਾਉਣਾ ਹੈ ਤੇ ਉਹਨਾਂ ਨੂੰ A1 certificate ਦੀ ਨਹੀਂ ਲੋੜ ਪੈਂਦੀ। ਬਾਕੀ ਇਸ ਤੋਂ ਇਲਾਵਾ ਸਾਰਿਆਂ ਵਾਸਤੇ ਸੇਮ ਹੀ ਆ ਜੀ, A1 certificate ਦੀ ਲੋੜ ਆ ਜੇ ਉਹਨੇ ਆਪਣੇ ਸਪਾਊਸ ਨੂੰ ਇੱਥੇ ਬੁਲਾਉਣਾ ਆ। ਬੇਸ਼ੱਕ ਉਹਦੇ ਕੋਲ ਜਰਮਨੀ ਦਾ ਖੁੱਲ੍ਹਾ ਵੀਜ਼ਾ ਆ, Niederlassungserlaubnis ਜਿਹਨੂੰ ਆਪਾਂ ਕਹਿੰਦੇ ਆ, ਜਾਂ ਫਿਰ ਜਰਮਨੀ ਦੀ ਨੈਸ਼ਨੈਲਿਟੀ ਆ, ਜਾਂ ਫਿਰ ਕਿਸੇ ਨੇ ਯੂਰਪ ਦੀ ਕਿਸੇ ਹੋਰ ਕੰਟਰੀ ਤੋਂ ਇੱਥੇ ਆ ਕੇ ਆਪਣੇ ਪੇਪਰ ਚੇਂਜ ਕਰਾਏ ਸੀ, ਠੀਕ ਹੈ ਜੀ। ਸੋ ਬਾਕੀ ਸਾਰਿਆਂ ਨੂੰ ਜਿਹੜਾ A1 certificate ਦੀ ਲੋੜ ਪੈਂਦੀ ਆ, ਠੀਕ ਹੈ ਜੀ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਰ ਦਿਓ ਤਾਂ ਜੋ ਹੋਰ ਭੈਣ ਭਰਾਵਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਤੇ ਜੇ ਕੁਝ ਮਾੜਾ ਚੰਗਾ ਬੋਲ ਜਾਂਦਾ, ਹਮੇਸ਼ਾ ਦੀ ਤਰ੍ਹਾਂ ਤੁਹਾਡੇ ਸਾਰੇ ਭੈਣ ਭਰਾਵਾਂ ਤੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਜੀ। ਆਪਾਂ ਮਿਲਦੇ ਹਾਂ ਜੇ ਰੱਬ ਮਿਲਾਵੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਜਿਉਂਦੇ ਵਸਦੇ ਰਹੋ।